ਅੱਜ ਦੀ Punjabi ਰੂਪਾਂਤਰੀ ਵਿਆਕਰਣ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਰੂਪਾਂਤਰੀ ਵਿਆਕਰਣ ਦੇ ਕੁਝ ਨਵੇਂ ਪ੍ਰਸ਼ਨ ਲੈ ਕੇ ਆਇਆ ਸੀ। ਅੱਜ ਦਾ ਦਿਨ ਜਿਹੜਾ ਸੋਮਵਾਰ ਦਾ ਦਿਨ ਹੈ, ਆਹ ਬੜਾ ਚੰਗਾ ਦਿਨ ਹੈ। ਇਹ ਚੰਗੇ ਦਿਨ ਨੂੰ ਤੁਹਾਡੇ ਲਈ ਚੰਗੇ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਣ ਦੇ ਨਵੇਂ ਤੇ ਚੰਗੇ ਪ੍ਰਸ਼ਨ ਕਿਹੜੇ ਹਨ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਹੁੱਲੇ ਨੀ ਮਾਏ ਹੁੱਲੇ, ਦੋ ਬੇਰੀ ਪੱਤਰ ਝੁੱਲੇ, ਇਨ੍ਹਾਂ ਸਤਰਾਂ ਦਾ ਸੰਬੰਧ ਕਿਸ ਤਿਉਹਾਰ ਨਾਲ ਹੈ? ਲੋਹੜੀ ਦੇ ਨਾਲ ਹੈ। ਇੱਕ ਵਾਰ ਹੋਰ ਦੱਸਦਾ ਸੀ, ਹੁੱਲੇ ਨੀ ਮਾਏ ਹੁੱਲੇ, ਦੋ ਬੇਰੀ ਪੱਤਰ ਝੁੱਲੇ, ਇਨ੍ਹਾਂ ਸਤਰਾਂ ਦਾ ਸੰਬੰਧ ਲੋਹੜੀ ਦੇ ਨਾਲ ਹੈ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਮਕਰ ਸੰਕ੍ਰਾਂਤੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਮਕਰ ਸੰਕ੍ਰਾਂਤੀ ਦਾ ਤਿਉਹਾਰ ਲੋਹੜੀ ਤੋਂ ਅਗਲੇ ਦਿਨ ਪਹਿਲੀ ਮਾਘ ਨੂੰ ਮਨਾਇਆ ਜਾਂਦਾ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਮਾਘੀ ਦਾ ਵੱਡਾ ਮੇਲਾ ਕਿਸ ਥਾਂ ਉੱਤੇ ਲੱਗਦਾ ਹੈ? ਪੰਜਾਬ ਵਿੱਚ ਮਾਘੀ ਦਾ ਵੱਡਾ ਮੇਲਾ ਮੁਕਤਸਰ ਵਿਖੇ ਲੱਗਦਾ ਸੀ। ਪ੍ਰਸ਼ਨ ਨੰਬਰ 4 ਕਿਹੜਾ ਸੀ? ਬਸੰਤ ਪੰਚਮੀ ਦਾ ਮੇਲਾ ਕਦੋਂ ਲੱਗਦਾ ਹੈ? ਬਸੰਤ ਪੰਚਮੀ ਦਾ ਮੇਲਾ ਮਾਘ ਸੁਦੀ 5 ਨੂੰ ਜਨਵਰੀ ਫਰਵਰੀ ਵਿੱਚ ਲੱਗਦਾ ਸੀ। ਪ੍ਰਸ਼ਨ ਨੰਬਰ 5 ਕਿਹੜਾ ਸੀ? ਮੁਕਤਸਰ ਦੇ ਮੇਲੇ ਦਾ ਸੰਬੰਧ ਕਿਹੜੀ ਇਤਿਹਾਸਿਕ ਘਟਨਾ ਦੇ ਨਾਲ ਹੈ? ਮੁਕਤਸਰ ਦੇ ਮੇਲੇ ਦਾ ਸੰਬੰਧ 1705 ਈਸਵੀ, 1705 ਈਸਵੀ 40 ਮੁਕਤਿਆਂ ਦੇ ਨਾਲ ਹੈ। ਪ੍ਰਸ਼ਨ ਨੰਬਰ 6 ਕਿਹੜਾ ਸੀ? ਲਾਹੌਰ ਵਿਖੇ ਵੀਰ ਹਕੀਕਤ ਰਾਏ ਦੀ ਸਮਾਧ ਤੇ ਭਾਰੀ ਮੇਲਾ ਕਦੋਂ ਲੱਗਦਾ ਹੈ? ਬਸੰਤ ਪੰਚਮੀ ਨੂੰ। ਲਾਹੌਰ ਵਿਖੇ ਹਕੀਕਤ ਰਾਏ ਦੀ ਸਮਾਧ ਤੇ ਭਾਰੀ ਮੇਲਾ ਬਸੰਤ ਪੰਚਮੀ ਨੂੰ ਲੱਗਦਾ ਸੀ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਸੋਮਵਾਰ ਨੂੰ ਕਿਹੜਾ ਕੰਮ ਕਰਨਾ ਚੰਗਾ ਮੰਨਿਆ ਜਾਂਦਾ ਹੈ? ਮੰਜਾ ਬੁਣਨਾ। ਸੋਮਵਾਰ ਨੂੰ ਮੰਜਾ ਬੁਣਨਾ ਕੰਮ ਚੰਗਾ ਮੰਨਿਆ ਜਾਂਦਾ ਹੈ। ਪ੍ਰਸ਼ਨ ਨੰਬਰ 8 ਕਿਹੜਾ ਸੀ? ਹੋਲੀ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਆਉਂਦਾ ਹੈ? ਹੋਲੀ ਦਾ ਤਿਉਹਾਰ ਫੱਗਣ ਮਹੀਨੇ ਵਿੱਚ, ਜਨਵਰੀ ਨਾ ਫਰਵਰੀ ਮਾਰਚ ਵਿੱਚ ਆਉਂਦਾ ਹੈ। ਤੇ ਪ੍ਰਸ਼ਨ ਨੰਬਰ 9ਵਾਂ ਕਿਹੜਾ ਸੀ? ਛਪਾਰ ਦੇ ਮੇਲੇ ਦਾ ਸੰਬੰਧ ਕਿਸ ਦੀ ਪੂਜਾ ਦੇ ਨਾਲ ਹੈ? ਗੁੱਗੇ ਸਰਪ ਦੀ ਪੂਜਾ ਦੇ ਨਾਲ। ਛਪਾਰ ਦੇ ਮੇਲੇ ਦਾ ਸੰਬੰਧ ਗੁੱਗੇ ਸਰਪ ਦੀ ਪੂਜਾ ਦੇ ਨਾਲ ਹੈ। ਪ੍ਰਸ਼ਨ ਨੰਬਰ 10 ਕਿਹੜਾ ਸੀ? ਗੁੱਗੇ ਦਾ ਮੇਲਾ ਕਦੋਂ ਕਦੋਂ ਤੋਂ ਛਪਾਰ ਵਿਖੇ ਲੱਗ ਰਿਹਾ ਸੀ? ਗੁੱਗੇ ਦਾ ਮੇਲਾ ਛਪਾਰ ਵਿਖੋਂ 1880 ਈਸਵੀ ਤੋਂ ਲੱਗ ਰਿਹਾ ਸੀ। ਪ੍ਰਸ਼ਨ ਨੰਬਰ 11 ਕਿਹੜਾ ਸੀ? ਗੁੱਗਾ ਕੌਣ ਸੀ? ਇੱਕ ਬਹਾਦਰ ਰਾਜਪੂਤ ਯੋਧਾ ਸੀ। ਗੁੱਗਾ ਇੱਕ ਬਹਾਦਰ ਰਾਜਪੂਤ ਯੋਧਾ ਸੀ। ਤੇ ਪ੍ਰਸ਼ਨ ਨੰਬਰ 12 ਕਿਹੜਾ ਸੀ? ਗੁੱਗੇ ਦੀ ਯਾਦ ਵਿੱਚ ਹਰ ਸਾਲ ਛਪਾਰ ਵਿਖੇ ਮੇਲਾ ਕਦੋਂ ਭਰਦਾ ਹੈ? ਗੁੱਗੇ ਦੀ ਯਾਦ ਵਿੱਚ ਹਰ ਸਾਲ ਛਪਾਰ ਵਿਖੇ ਮੇਲਾ ਕਦੋਂ ਭਰਦਾ ਹੈ? ਭਾਦਰੋਂ ਦੀ ਸੁਦੀ 14 ਨੂੰ, ਅਗਸਤ ਸਤੰਬਰ ਵਿਖੇ। ਤੇ 10ਵਾਂ ਪ੍ਰਸ਼ਨ, ਪ੍ਰਸ਼ਨ ਨੰਬਰ 13 ਕਿਹੜਾ ਸੀ?
ਸਰਾਧ ਕਦੋਂ ਮਨਾਏ ਜਾਂਦੇ ਹੈ? ਅੱਸੂ ਮਹੀਨੇ ਦੇ ਹਨੇਰੇ ਪੱਖ ਦੀਆਂ, ਸਰਾਧ ਅੱਸੂ ਮਹੀਨੇ ਦੇ ਹਨੇਰੇ ਪੱਖ ਦੀਆਂ 15 ਤਿੱਥਾਂ ਨੂੰ, 15 ਤਿੱਥਾਂ ਨੂੰ। ਤੇ ਪ੍ਰਸ਼ਨ ਨੰਬਰ 14 ਕਿਹੜਾ ਸੀ? ਨਰਾਤੇ ਕਦੋਂ ਮਨਾਏ ਜਾਂਦੇ ਹੈ? ਅੱਸੂ ਮਹੀਨੇ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ, ਅੱਸੂ ਮਹੀਨੇ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ। ਤੇ ਪ੍ਰਸ਼ਨ ਨੰਬਰ 15 ਕਿਹੜਾ ਸੀ? ਕੁੜੀਆਂ ਦੁਆਰਾ ਜੌਂ ਕਦੋਂ ਬੀਜੇ ਜਾਂਦੇ ਹਨ ਅਤੇ ਸਾਂਝੀ ਲਗਾਈ ਜਾਂਦੀ ਹੈ ਗੁਰਜਾਂ ਦੀ ਖੇਤੀ? ਵੀ ਕੁੜੀਆਂ ਦੁਆਰਾ ਜੌਂ ਕਦੇ ਬੀਜੇ ਜਾਂਦੇ ਹਨ ਤੇ ਸਾਂਝੀ ਲਗਾਈ ਜਾਂਦੀ ਹੈ? ਅੱਸੂ ਮਹੀਨੇ ਦੇ ਪਹਿਲੇ ਨਰਾਤੇ ਨੂੰ, ਅੱਸੂ ਮਹੀਨੇ ਦੇ ਪਹਿਲੇ ਨਰਾਤੇ ਨੂੰ। ਪ੍ਰਸ਼ਨ ਨੰਬਰ 16 ਕਿਹੜਾ ਸੀ? ਦੀਵਾਲੀ ਕਦੋਂ ਮਨਾਈ ਜਾਂਦੀ ਹੈ? ਕੱਤਕ ਮਹੀਨੇ ਦੀ ਮੱਸਿਆ ਨੂੰ, ਕੱਤਕ ਮਹੀਨੇ ਦੀ ਮੱਸਿਆ ਨੂੰ ਦੀਵਾਲੀ ਮਨਾਈ ਜਾਂਦੀ ਹੈ। ਤੇ ਪ੍ਰਸ਼ਨ ਨੰਬਰ 17 ਕਿਹੜਾ ਸੀ? ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਕੱਤਕ ਮਹੀਨੇ ਦੀ ਪੂਰਨਮਾਸੀ ਨੂੰ। ਪ੍ਰਸ਼ਨ ਨੰਬਰ 18 ਕਿਹੜਾ ਸੀ? ਦੁਸਹਿਰੇ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਆਉਂਦਾ ਹੈ? ਦੁਸਹਿਰੇ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਆਉਂਦਾ ਹੈ? ਅੱਸੂ ਦੀ ਦਸਵੀਂ ਨੂੰ ਆਉਂਦਾ ਹੈ। ਤੇ ਪ੍ਰਸ਼ਨ ਨੰਬਰ 19 ਕਿਹੜਾ ਸੀ? ਦੁਸਹਿਰੇ ਵਾਲੇ ਦਿਨ ਕਿਹੜੇ ਪੰਛੀ ਨੂੰ ਵੇਖਿਆ ਜਾਣਾ ਚੰਗਾ ਸਮਝਿਆ ਜਾਂਦਾ ਹੈ? ਦੁਸਹਿਰੇ ਵਾਲੇ ਦਿਨ ਗਰੁੜ ਪੰਛੀ ਨੂੰ ਵੇਖਿਆ ਜਾਣਾ ਚੰਗਾ ਸਮਝਿਆ ਜਾਂਦਾ ਹੈ। ਪ੍ਰਸ਼ਨ ਨੰਬਰ 20 ਕਿਹੜਾ ਸੀ? ਮਹਾਸ਼ਿਵਰਾਤਰੀ ਦਾ ਤਿਉਹਾਰ ਦੇਸੀ ਮਹੀਨੇ ਵਿੱਚ ਕਿਸ ਦੇਸੀ ਮਹੀਨੇ ਵਿੱਚ ਆਉਂਦਾ ਹੈ? ਫੱਗਣ ਮਹੀਨੇ ਦੀ ਮੱਸਿਆ ਨੂੰ। ਮਹਾਸ਼ਿਵਰਾਤਰੀ ਦਾ ਤਿਉਹਾਰ ਫੱਗਣ ਮਹੀਨੇ ਦੀ ਮੱਸਿਆ ਨੂੰ ਆਉਂਦਾ ਹੈ, ਫਰਵਰੀ ਮਾਰਚ ਵਿੱਚ। ਵਿਦਿਆਰਥੀਓ, ਸਾਡੀ ਅੱਜ ਦੀ ਜਿਹੜੀ ਇੰਪੋਰਟੈਂਟ ਕੱਖਿਆ ਸੀ Punjabi ਦੀ, ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਨੂੰ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।